ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ, ਆਮੀਨ ਸਾਰੇ ਸੱਜਣਾਂ ਨੂੰ। ਜੇ ਕਿਤੇ ਆ ਫੋਟੋ ਵਾਲਾ ਕੰਮ ਬੰਦ ਹੋ ਜੇ, ਫਿਰ ਮੈਂ ਵੀ ਟਰਾਲੀ ਲਾ ਲੈਣੀ ਸੀ ਉਰੇ ਆ। ਇਸੇ ਕਰਕੇ ਫਿਰ ਜਿਹੜੀਆਂ ਸਾਡੀਆਂ ਜਥੇਬੰਦੀਆਂ, ਉਹਨਾਂ ਨੂੰ ਫਿਰ ਔਖਾ ਹੋ ਜਾਂਦਾ ਸੰਭਾਲਣਾ। ਜੇ ਸਾਰੇ ਖੜੇ ਰਹੋ, ਗਾਉਣ ਵਾਲਾ ਕੋਈ ਅਸਮਾਨ ਤੋਂ ਥੋੜੀ ਡਿੱਗਿਆ, ਤੁਹਾਡੇ ਵਰਗੇ ਜ਼ਿਮੀਂਦਾਰ ਮੈਂ ਮੈਂ ਬਸ ਗਾਉਣ ਲੱਗ ਗਿਆ, ਬਾਹ ਹੀ ਫਰਕ ਹੈ। ਤੁਹਾਡੀ ਫੂਕ ਕਰਕੇ ਹੀ ਬਹੁਤ ਲੋਕ ਆਪਦੇ ਆਪ ਨੂੰ ਵੱਡੇ ਕਲਾਕਾਰ ਬਣਨ ਲੱਗ ਬਣਨ ਲੱਗ ਜਾਂਦੇ। ਇਸੇ ਕਰਕੇ ਇਹ ਸਾਰਾ ਪਾੜਾ ਪੈਂਦਾ, ਨਹੀਂ ਤਾਂ ਗਾਉਣ ਵਾਲੇ ਇੱਥੇ ਹੀ ਚਾਹੀਦੇ ਸੀ, ਪਰ ਇਹ ਫੋਟੋਆਂ ਕਰਕੇ ਪੰਗਾ ਪੈਂਦਾ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਫਤਿਹ। ਅੱਛਾ, ਲੋਕਤੰਤਰ ਜਿਹੜਾ ਇਹ ਸਾਡਾ ਸੋ ਕਾਲਡ ਲੋਕਤੰਤਰ ਜਿਹਨੂੰ ਕਹਿੰਦੇ ਅਸੀਂ, ਲੋਕਾਂ ਦਾ ਤੰਤਰ, ਅਸਲ 'ਚ ਇਹ ਰਿਹਾ ਹੀ ਨਹੀਂ ਲੋਕਾਂ ਦਾ। ਅਕਸਰ ਦਿੱਲੀ ਤੇ ਮੂਰਖ ਲੋਕ ਸੱਤਾ ਸੰਭਾਲ ਲੈਂਦੇ ਆ। ਪੈਂਤੀ ਤੋਂ ਚਾਲੀ ਪਰਸੈਂਟ ਜਿਹੜੀ VOTING ਹੁੰਦੀ ਹੈ, ਉਹ ਕਿਸੇ ਨੂੰ ਸ਼ਹਿਨਸ਼ਾਹ ਬਣਾਉਣ ਦਾ ਰੁਤਬਾ ਬਣਾ ਲੈਂਦੀ ਹੈ। ਸੱਠ ਪਰਸੈਂਟ ਲੋਕ ਜਿਹਨੂੰ ਨਹੀਂ ਪਸੰਦ ਕਰਦੇ, ਉਹ ਸ਼ਾਸਕ ਬਣ ਜਾਂਦਾ। ਉਹ ਕਿਉਂ ਬਣ ਜਾਂਦਾ? ਕਿਉਂਕਿ ਚਾਲੀ ਪਰਸੈਂਟ ਛਾਤਰ ਲੋਕ ਹੈ, ਉਹਨਾਂ ਨੂੰ ਪਤਾ ਸੀ ਇੱਕੋ ਥਾਂ ਵੋਟ ਪਾਉਣੀ ਹੈ। ਆਪਾਂ ਵੰਡੇ ਗਏ, ਕੋਈ ਆਸਤਿਕ ਹੈ, ਕੋਈ ਨਾਸਤਿਕ ਹੈ, ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਪਰ ਸਾਡੀ ਮਾਂ ਬੋਲੀ ਪੰਜਾਬੀ ਹੈ। ਇਹ ਸਾਡਾ ਹਰਿਆਣਾ, ਪੰਜਾਬ, ਰਾਜਸਥਾਨ, ਅਸੀਂ ਸਾਰੇ ਖੇਤੀ ਨਾਲ ਜੁੜੇ ਹੋਏ ਹਾਂ। ਸਾਡਾ ਕਿੱਤਾ ਇੱਕ ਹੈ, ਢਿੱਡ ਦੀ ਭੁੱਖ ਇੱਕੋ ਜਿਹੀ ਹੈ, ਇੱਕੋ ਜਿਹੀਆਂ ਜ਼ਿੰਮੇਵਾਰੀਆਂ ਹੈ। ਪਰ ਇਹਨਾਂ ਲੋਕਾਂ ਨੇ ਇੰਨਾ ਵੰਡਤਾ ਸਾਨੂੰ ਧਰਮਾਂ ਤੇ ਜ਼ਾਤਾਂ 'ਚ ਵੀ ਅੱਜ ਅਸੀਂ ਆਪਦੇ ਹੱਕ ਮੰਗਣ ਲਈ ਇੱਥੇ ਬੈਠੇ ਹਾਂ। ਸਾਡੇ ਬਜ਼ੁਰਗਾਂ ਦਾ ਬੁਢਾਪਾ ਰੋਲ ਤਾਂ ਮੂਰਖ ਆਦਮੀਆਂ ਨੇ, ਇਹ ਬੇਬਿਆਂ ਦੀ ਉਮਰ ਤਾਂ ਮੰਜੇ ਤੇ ਬਹਿ ਕੇ ਰੋਟੀ ਖਾਣ ਦੀ ਹੈ। ਔਰ ਮੈਂ ਹੈਰਾਨ ਹੈ ਵੀ ਸਿਰਫ ਦੋ ਚਾਰ ਬੰਦੇ ਆਪ ਦੀ ਅੜਵਾਈ ਪੁਗਾਉਣ ਲਈ ਇਹੋ ਜਿਹਾ ਕੰਮ ਕਰ ਰਹੇ ਹੈ ਤੇ ਲੱਖਾਂ ਬੰਦਾ ਸੜਕ ਤੇ ਹੈ। ਇਸ ਲੋਕਤੰਤਰ ਦਾ ਸਭ ਤੋਂ ਪਹਿਲਾਂ ਗ੍ਰੀਕੀ ਸਮਾਜ 'ਚ ਬੜਾ ਵਿਰੋਧ ਕਰਿਆ ਸੀ ਸੁਕਰਾਤ ਨੇ। ਉਦੋਂ ਲੋਕ ਕਹਿੰਦੇ ਸੀ ਮੂਰਖ ਹੈ। ਕ੍ਰਾਈਸਟ ਤੋਂ ਪੰਜ ਸੌ ਸਾਲ, ਚਾਰ ਸੌ ਸਾਲ ਪਹਿਲਾਂ ਦੀ ਗੱਲ ਹੈ। ਪਰ ਅੱਜ ਲੱਗਦਾ ਕਿ ਵਾਕਈ ਉਹ ਸਹੀ ਸੀ। ਉਹ ਇਹੀ ਕਹਿੰਦਾ ਸੀ ਕਿ ਜਦੋਂ ਛਾਤਰ ਲੋਕ ਇਕੱਠੇ ਵੋਟ ਪਾ ਦੇਣਗੇ ਤਾਂ ਮੂਰਖਾਂ ਨੂੰ ਚੁਣ ਸਕਦੇ ਆ। ਸੋ ਅੱਜ ਅਸੀਂ ਮੂਰਖਮਤੀ ਦੇ ਦੌਰ ਚੋਂ ਗੁਜ਼ਰ ਰਹੇ ਹਾਂ, ਤਾਂ ਸਾਡੀਆਂ ਮਜਬੂਰੀਆਂ ਬਣ ਗਈਆਂ। ਦਰਅਸਲ ਜਦੋਂ ਸ਼ਹਿਨਸ਼ਾਹ ਤਾਨਾਸ਼ਾਹ ਹੁੰਦਾ, ਉਹਨੂੰ ਲੱਗਦਾ ਮੈਂ ਹਰ ਹਿੰਡ ਪੁਗਾ ਲੂੰ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਰੇਸ ਹੈ ਪੰਜਾਬੀ, ਇਹ ਇਸ ਤਰ੍ਹਾਂ ਵੀ ਨਹੀਂ, ਇਸ ਤਰ੍ਹਾਂ ਵੀ ਨਹੀਂ ਦਬਦੀ। ਇਹਨਾਂ ਦਾ ਕੰਮ ਇਸ ਤਰ੍ਹਾਂ। ਹਾਂ, ਉਹ ਵੱਖਰੀ ਗੱਲ ਹੈ ਜਿਹੜਾ ਸਾਡਾ ਧਰਨੇ ਦਾ ਤਰੀਕਾ ਉਹ ਸੰਵਿਧਾਨਿਕ ਹੈ, ਅਸੀਂ ਸ਼ਾਂਤਮਈ ਕਰਨਾ ਚਾਹੁੰਦੇ ਹਾਂ। ਪਰ ਜਿੱਥੋਂ ਤੱਕ ਅੜੀ ਦੀ ਗੱਲ ਹੈ ਤਾਂ ਪੰਜਾਬ ਨੇ ਕਦੇ ਅੜੀ ਪੁੱਗਣ ਨਹੀਂ ਦਿੱਤੀ। ਸੋ ਮੈਨੂੰ ਲੱਗਦਾ ਇਹ ਬਿੱਲ ਤਾਂ ਵਾਪਸ ਲੈ ਹੀ ਲਓ ਤਾਂ ਚੰਗਾ ਹੈ। ਤੇ ਜਦੋਂ ਸਾਡੇ ਬਜ਼ੁਰਗ ਆਗੂ ਇਹ ਬਿੱਲ ਰੱਦ ਕਰਵਾ ਕੇ ਆਉਣਗੇ ਤਾਂ ਕੰਨ 'ਚ ਫੂਕ ਮਾਰ ਦਿਓ ਵੀ ਸਤਾਰਾਂ ਸਤਾਰਾਂ ਲੱਖ ਵੀ ਦੇ ਦੇ। ਹੁਣ ਸਾਡੇ ਮੁੰਡੇ ਤਿੰਨ ਤਿੰਨ ਮਹੀਨੇ ਤੋਂ ਇੱਥੇ ਬੈਠੇ ਆ, ਤੋ ਉਹ ਵੀ ਸਣੇ ਵਿਆਜ ਦੇ ਦੇਵੇ ਤਾਂ ਚੰਗਾ ਹੈ।
ਪੂਰੀ ਦੁਨੀਆ 'ਚ ਕਰੋਨਾ ਹੈ ਤੇ ਸਾਰਿਆਂ ਦੀਆਂ ਸਰਕਾਰਾਂ ਨੇ, ਜਿੱਥੋਂ ਦੇ ਮਾਡਲ ਇੱਥੇ ਲਿਆ ਰਹੇ ਆਪਾਂ, ਸਾਰਿਆਂ ਨੇ ਇਮਦਾਦ ਕਰੀ ਹੈ। ਅਸੀਂ ਰੋਟੀਆਂ ਖਾਉਂਦੇ ਮਰ ਗਏ, ਇਹਨਾਂ ਨੇ ਮੁੱਲ ਹੀ ਨਹੀਂ ਪਾਇਆ। ਸੋ ਮੈਨੂੰ ਲੱਗਦਾ ਹੈ ਆਸਤਿਕ ਜਾਂ ਨਾਸਤਿਕ ਹੋਣਾ ਤੁਹਾਡਾ ਆਪਣਾ ਪੱਖ ਹੈ। ਚੰਗਾ ਹੋਵੇ ਜੇ ਸਰਬਸੰਮਤੀਆਂ ਨਾਲ ਆਪਾਂ ਆਪਣੇ ਨੁਮਾਇੰਦੇ ਚੁਣੀਏ, ਆਪਣੇ ਸਰਪੰਚ ਚੁਣੀਏ ਤੇ ਜਿਹੜੇ ਸਾਡੇ ਸਿਆਣੇ ਤੇ ਇਮਾਨ ਹੈ ਉਹਨਾਂ ਨੂੰ ਹੋਰ ਉੱਤੇ ਲੈ ਕੇ ਜਾਈਏ ਤਾਂ ਕਿ ਇਸ ਤਰ੍ਹਾਂ ਦੀ ਕਾਨੂੰਨਨ ਦੁਰਵਰਤੋਂ ਨਾ ਹੋਵੇ। ਦੂਜੀ ਗੱਲ, ਅਕਸਰ ਕਚਹਿਰੀ ਦਾ ਡਰ ਪਾ ਦਿੱਤਾ ਜਾਂਦਾ ਹੈ ਵੀ ਕਾਨੂੰਨ ਇਹ ਕਹਿੰਦਾ। ਕਾਨੂੰਨ ਕੁਛ ਨਹੀਂ ਕਹਿੰਦਾ, ਕਿਤਾਬਾਂ ਕਹਿੰਦੀਆਂ। ਜਿੰਨੀਆਂ ਕਿ ਉਹਨਾਂ ਨੂੰ ਪੜ੍ਹਨੀਆਂ ਆਉਂਦੀਆਂ, ਉਨੀਆਂ ਕੁ ਆਪਾਂ ਨੂੰ ਆਉਂਦੀਆਂ। ਤੇ ਜੇ ਉਹ ਵਕੀਲ ਖੜਾ ਕਰ ਸਕਦੇ, ਅਸੀਂ ਚਾਰ ਖੜੇ ਕਰ ਦਾਂਗੇ। ਸੋ ਇਹ ਕੋਈ ਮਸਲਾ ਨਹੀਂ, ਇਹ ਅਲਟੀਮੇਟਲੀ ਰੱਦ ਕਰਨੇ ਹੀ ਪੈਣੇ ਆ। ਜ਼ਿਆਦਾ ਗੱਲਾਂ ਮੈਂ ਨਾ ਕਰਾਂ, ਮੈਂ ਚਾਰੇ ਪਾਸੇ ਹਾਜ਼ਰੀ ਲਵਾਉਂਗਾ, ਕਿਉਂਕਿ ਮਾਈਕ ਜਦੋਂ ਬੰਦੇ ਨੂੰ ਮਿਲ ਜਾਂਦਾ ਫਿਰ ਬੋਲਣ ਲੱਗ ਜਾਂਦਾ। ਸੋ ਮੈਂ ਤਾਂ ਹਾਜ਼ਰੀ ਲਵਾਉਣੀ ਹੈ। ਮੈਂ ਚਾਹੁੰਦਾ ਕਿ ਜਿੰਨੇ ਵੀ ਪੱਤਰਕਾਰ ਹੈ ਜਾਂ ਸਾਡੇ ਜਿਹੜੇ ਆ ਰੇਡੀਓ ਵਾਲੇ ਆ, ਇਹ ਕੋਸ਼ਿਸ਼ ਕਰਿਆ ਕਰਨ ਗਾਉਣ ਵਾਲੇ ਪਿੱਛੇ ਨਾ ਭੱਜਿਆ ਕਰਨ। ਜਿਹੜੇ ਅਸੀਂ ਨੁਮਾਇੰਦੇ ਅੱਗੇ ਰੱਖੇ ਹੋਏ ਆ ਨਾ, ਇਹਨਾਂ ਦੀ ਇੰਟਰਵਿਊ ਕਰ, ਜਿਹੜੀਆਂ ਬੇਬਿਆਂ ਬੈਠੀਆਂ ਇਹਨਾਂ ਦੀਆਂ ਕਰੋ, ਤੁਹਾਨੂੰ ਦੁਆ ਮਿਲੂਗੀ। ਕਿਸੇ ਗਰੀਬ ਦੀ ਫੋਟੋ ਪਾਓਗੇ ਤਾਂ ਤੁਹਾਨੂੰ ਮਿਲੂਗੀ। ਜੇ ਐਸੇ ਤਰ੍ਹਾਂ ਆਪਣੇ ਆਪ ਨੂੰ ਬਦਲ ਲਓਗੇ ਤਾਂ ਨਾ ਤਾਂ ਫੇਸਬੁੱਕ ਤੇ ਲੜਾਈ ਹੋਊਗੀ, ਨਾ ਤਕਰਾਰ ਹੋਊਗਾ। ਜਦੋਂ ਵੀ ਲੜਨਾ ਹੈ, ਸਿਰਫ ਹੱਕ ਲਈ ਲੜਨਾ ਹੈ। ਕਿਸੇ ਨਾਲ ਬਹਿਸ ਕਰਨ ਲੱਗੇ ਆਪਣਾ ਦਿਮਾਗੀ ਪੱਧਰ ਕਦੇ ਨਹੀਂ ਛੋਟਾ ਕਰਨਾ। ਆਪਦੇ ਕਿਰਦਾਰ ਦੀ ਬੁਲੰਦੀ, ਕੋਈ ਸਾਡੇ ਬਾਰੇ ਕੀ ਕਹਿੰਦਾ ਹੈ, ਕਦੇ ਨਹੀਂ ਉਹਦੇ 'ਚ ਪੈਣਾ। ਕਿਸੇ ਨੂੰ ਸਵਾਲ ਜਵਾਬ ਕਰਨੇ ਹੀ ਨਹੀਂ। ਸਾਡਾ ਤਾਂ ਇੱਕੋ ਵੀ ਇਹ ਰੱਦ ਕਰਾਉਣੇ ਆ, ਗੱਲ ਖਤਮ। ਸਾਡੀ ਹੋਰ ਕਿਸੇ ਨਾਲ ਕੋਈ ਨਾ ਬਹਿਸ ਹੈ ਨਾ ਤਕਰਾਰ ਹੈ। ਕੋਈ ਕੀ ਕਹਿੰਦਾ ਉਹਨੂੰ ਕਹਿਣ ਦਿਓ। ਸੋ ਆਓ ਦੁਆ ਕਰੀਏ ਕਿ ਜਿਹੜਾ ਇਹ ਕਿਸਾਨ ਅੰਦੋਲਨ ਨੇ ਪੰਜਾਬੀਆਂ ਦਾ ਖੂਨ ਦੁਬਾਰਾ ਗਰਮਾਇਆ ਤੇ ਜਿਹੜਾ ਇਹ ਇਕੱਠ ਇਕੱਠੇ ਹੋਏ ਆ ਅਸੀਂ ਅੱਜ, ਇੱਕੋ ਆਵਾਜ਼ ਆਉਂਦੀ ਆ ਪੰਜਾਬ 'ਚ, ਕਿਸਾਨ ਮਜ਼ਦੂਰ ਦੀ ਇੱਕੋ ਆਵਾਜ਼ ਕਿ ਸਾਨੂੰ ਚਾਹੀਦਾ ਲੋਕਾਂ ਦਾ ਰਾਜ। ਸੋ ਸਾਡਾ ਰਾਜ ਹੈ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇ ਐਸੇ ਤਰ੍ਹਾਂ ਇਕੱਠੇ ਰਹੇ ਤਾਂ ਤੁਹਾਨੂੰ ਡੀਸੀ ਦਫ਼ਤਰ ਮੂਹਰੇ ਧੱਕੇ ਨਹੀਂ ਖਾਣੇ ਪੈਣਗੇ, ਤੁਹਾਡੇ ਕੰਮ ਘਰ ਆ ਕੇ ਹੋਇਆ ਕਰਨਗੇ। ਇਹ ਏਕਾ ਚਾਹੀਦਾ। ਅਕਸਰ ਅਸੀਂ ਅੰਗਰੇਜ਼ਾਂ ਨੂੰ ਨਿੰਦਦੇ ਹਾਂ, ਪਰ ਅਸੀਂ ਕਈ ਵਾਰੀ ਚੰਗੀਆਂ ਗੱਲਾਂ ਛੱਡ ਜਾਂਦੇ ਹਾਂ। ਉਹਨਾਂ ਵਕਤਾਂ ਜਿਹੜਾ ਡੀਸੀ ਹੁੰਦਾ ਸੀ, ਅੱਠ ਮਹੀਨੇ ਫੀਲਡ 'ਚ ਰਹਿੰਦਾ ਸੀ ਤੇ ਤੰਬੂ ਲਾ ਕੇ ਲੋਕਾਂ ਦੇ ਕੰਮ ਕਰਦਾ ਸੀ। ਲੈ ਹੁਣ ਵੜ ਕੇ ਦਿਖਾਓ ਤਾਂ ਡੀਸੀ ਦੇ ਦਫ਼ਤਰ ਚਾਰ ਗਨਮੈਨ ਖੜੇ ਹੁੰਦੇ ਆ। ਇਸ ਅੰਦੋਲਨ ਨੂੰ ਜਿੱਤਣ ਤੋਂ ਬਾਅਦ ਇਸ ਅਫਸਰਸ਼ਾਹੀ ਨੂੰ ਵੀ ਨੱਥ ਪਾਈ ਜਾਵੇ। ਸੋ ਮੈਂ ਦੁਆ ਕਰਦਾ ਸਾਡੇ ਲੀਡਰ ਮਹਾਰਾਜ ਮਿਹਰ ਕਰੇ ਕਿ ਲੱਗੇ ਰਹਿਣ। ਅਸੀਂ ਤੁਹਾਡੇ ਪੁੱਤ ਬਣ ਕੇ ਪਿੱਛੇ ਪਿੱਛੇ ਹਾਂ। ਜਿੱਥੇ ਵੀ, ਜਦੋਂ ਵੀ, ਜਿਵੇਂ ਵੀ ਆਵਾਜ਼ ਮਾਰੋਗੇ, ਤੁਹਾਡੇ ਸਿਰ ਝੁਕਾ ਕੇ ਤੁਹਾਡੇ ਕੋਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜਿਹਦੇ ਖੂਨ ਪੰਜਾਬੀ ਦੌੜਦਾ ਜਾਂਦਾ ਨਹੀਂ ਵਾਪਸ। ਹਾਂ, ਆਪਣੇ ਕੰਮ ਨਿਬੇੜਿਆਓ, ਅਗਲਿਆਂ ਨੂੰ ਬੁਲਾ ਲਓ। ਸਾਡੇ ਪਿੰਡ ਦੇ ਪੰਜ ਸੱਤ ਮੁੰਡੇ ਬੈਠਦੇ ਆ ਇੱਥੇ, ਆਪ ਜਿਹੜਾ ਦੂਜਾ ਬਾਰਡਰ ਹੈ, ਤੇ ਉਹ ਪਿੱਛੋਂ ਗੱਡੀ ਆਉਂਦੀ ਹੈ, ਚਾਰ ਦਿਨ ਬਾਅਦ ਉਹ ਚਲੇ ਜਾਂਦੇ ਆ, ਉਹ ਆ ਜਾਂਦੇ ਆ। ਬਾਰੀਆਂ ਬੰਨ੍ਹ ਲਓ। ਜੇ ਬਾਰੀ ਬੰਨ੍ਹ ਕੇ ਸਾਰੀ ਉਮਰ ਪਾਣੀ ਲਾ ਸਕਦੇ ਆ, ਫਿਰ ਮੋਦੀ ਦੇ ਜੜ੍ਹਾਂ 'ਚ ਤੇਲ ਕਾਹਤੇ ਨਹੀਂ ਪਾ ਸਕਦੇ? ਹੈਂ?
ਸਵੈ ਚਿੰਤਨ ਕਰਨਾ ਪਊਗਾ, ਵਾਰ-ਵਾਰ ਇੱਕੋ ਗੱਲ ਕਹਿਣਾ ਹੈ, ਸਵੈ ਚਿੰਤਨ ਕਰਨਾ ਪਊਗਾ। ਪਿੰਡਾਂ 'ਚ ਵੱਟਾਂ ਦੀਆਂ ਲੜਾਈਆਂ ਛੱਡਣੀਆਂ ਪੈਣਗੀਆਂ, ਸਰਪੰਚੀ ਪਿੱਛੇ ਲੜਨਾ ਛੱਡਣਾ ਪਊਗਾ, ਆਪਦੇ ਘਰ ਐਮਐਲਏ ਨੂੰ ਬਣਾਉਣ ਦੇ ਚੱਕਰ 'ਚ ਗੁਆਂਢੀਆਂ ਨਾਲ ਲੜਨਾ ਛੱਡਣਾ ਪਊਗਾ। ਜਦੋਂ ਆਪਣੇ ਆਪ ਤੋਂ ਪਹਿਲਾਂ ਗੁਆਂਢੀਆਂ ਬਾਰੇ ਸੋਚੋਗੇ ਨਾ, ਪੰਜਾਬ ਸੱਚੀਓ ਬਾਬਿਆਂ ਦਾ ਪੰਜਾਬ ਬਣ ਜਾਊਗਾ, ਇਹ ਸੁਰਗ ਬਣ ਜਾਊਗਾ। ਸੋ ਇਹ ਨੈਸ਼ਨਲ ਮੀਡੀਆ ਨੂੰ ਜਮਾ ਠੋਕ ਕੇ, ਇਹਨੂੰ ਠੋਕ ਕੇ ਕਹਿੰਦੇ ਵੀ ਤੂੰ ਜਿੰਨਾ ਸਾਡੇ ਖਿਲਾਫ ਲਿਖਣਾ ਚਾਹੁੰਦਾ ਲਿਖ ਲੈ, ਪਰ ਅਸੀਂ ਵਾਅਦਾ ਕਰਦੇ ਹਾਂ ਕਿ ਜਦ ਤੱਕ ਸਾਡੇ 'ਚ ਸਾਹ ਹੈ, ਇਹ ਜਿਹੜੇ ਵਿਕਾਊ ਚੈਨਲ ਹੈ ਜ਼ਿੰਦਗੀ ਭਰ ਦੇਖਾਂਗੇ ਨਹੀਂ। ਜਿੰਨੇ ਵੀ ਸਾਨੂੰ ਬਾਲੀਵੁੱਡ ਨਾਲ ਕੋਈ, ਮੈਨੂੰ ਤਾਂ ਪਰਸਨਲੀ ਕਿਸੇ ਨਾਲ ਨਫ਼ਰਤ ਨਹੀਂ, ਮੈਂ ਚਾਹੁੰਦਾ ਪਿਆਰ ਵੰਡੀਏ। ਹਾਂ, ਪਰ ਜਦੋਂ ਤੱਕ ਫਾਈਨਾਂਸ਼ੀਅਲ ਸੱਟ ਨਹੀਂ ਮਾਰਦੇ ਆ ਬੰਦੇ ਦੀ ਅਕਲ ਟਿਕਾਣੇ ਨਹੀਂ ਆਉਂਦੀ। ਬਾਲੀਵੁੱਡ ਦੇ ਬਾਕੀ ਕਲਾਕਾਰਾਂ ਨਾਲ ਕੋਈ ਇਤਰਾਜ਼ ਨਹੀਂ, ਜਿਨ੍ਹਾਂ ਦੀ ਪਿੱਠ ਭੂਮੀ ਪੰਜਾਬ ਦੀ ਹੈ, ਜਿਨ੍ਹਾਂ ਦੀਆਂ ਫਿਲਮਾਂ ਨੇ ਪੰਜਾਬ ਚੋਂ ਰੋਟੀ ਕਮਾ ਕੇ ਦਿੱਤੇ, ਬੰਗਲੇ ਦਿੱਤੇ, ਜਿਨ੍ਹਾਂ ਦਾ ਪਿੱਛਾ ਪੰਜਾਬੀ ਹੈ, ਜੇ ਉਹ ਸਰਕਾਰੀ ਬੋਲਦਾ ਬੋਲੀ ਤਾਂ ਸਾਡਾ ਉਹ ਦੁਸ਼ਮਣ ਹੈ, ਅਸੀਂ ਕਦੇ ਵੀ ਜ਼ਿੰਦਗੀ 'ਚ ਵਰਤਾਂਗੇ ਨਹੀਂ। ਸੋ ਨੌਜਵਾਨੋ, ਘਬਰਾਇਆ ਨਾ ਕਰੋ, ਕੋਈ ਨਹੀਂ, ਕਣਕ ਪਲੀ ਜਾਂਦੀ ਹੈ, ਛੇ ਮਹੀਨੇ ਤਾਂ ਆਪਣੇ ਕੋਲ ਸਿੱਧੇ ਹੀ ਹੈ। ਜੇ ਫੇਰ ਲੋੜ ਪਈ ਫਿਰ ਵੰਡਵੀਆਂ ਵਾਰੀਆਂ ਲਾ ਕੇ ਕੱਢ ਆਵਾਂਗੇ ਕਣਕ, ਫੇਰ ਆ ਜਾਂਗੇ ਜੀਰੀ ਲਾ ਕੇ, ਕੋਈ ਨਹੀਂ। ਹਾਂ, ਇੱਥੇ ਵੀ ਲੜਾਂਗੇ ਫਰੰਟ ਤੇ, ਉੱਥੇ ਵੀ ਲੜਾਂਗੇ।